Congress ਦੇ ਕੌਮੀ ਪ੍ਰਧਾਨ Mallikarjun Kharge ਪਿਛਲੇ ਦਿਨੀ Punjab ਆਏ। ਸਮਰਾਲਾ ਕੌਮੀ ਪੱਧਰ ਦੀ ਇੱਕ Congress ਵੱਲੋਂ ਇੱਕ ਰੈਲੀ ਰੱਖੀ ਗਈ, ਪਰੰਤੂ Navjot Singh Sidhu ਉਸ ਰੈਲੀ ਦਾ ਹਿੱਸਾ ਨਹੀਂ ਬਣਦੇ। ਅਜਿਹੇ ਮਗਰੋਂ ਜਿਹੜੀਆਂ ਪਹਿਲਾਂ ਤੋਂ ਚਰਚਾਵਾਂ ਸਨ ਕਿ Navjot Singh Sidhu Congress ਨਾਲ ਕਿਤੇ ਨਾ ਕਿਤੇ ਤੜਿੰਗ ਨੇ, ਨਾਰਾਜ਼ ਨੇ, ਤੇ ਇਹ ਚਰਚਾਵਾਂ ਹੋਰ ਵੀ ਭਖਣ ਲੱਗੀਆਂ ਕਿ ਸ਼ਾਇਦ ਉਹ Congress ਨੂੰ ਛੱਡ ਸਕਦੇ ਨੇ, ਉਹ ਭਾਜਪਾ ਦੇ ਵਿੱਚ ਜਾਣਗੇ ਜਾਂ ਨਵੀਂ ਪਾਰਟੀ ਬਣਾਉਣਗੇ। ਕਈ ਤਰ੍ਹਾਂ ਦੀਆਂ ਚਰਚਾਵਾਂ ਜਨਮ ਲੈਂਦੀਆਂ ਰਹੀਆਂ। ਹੁਣ Navjot Singh Sidhu Priyanka Gandhi ਨਾਲ ਇੱਕ ਮਿਲਣੀ ਕਰਕੇ ਆਏ ਨੇ, ਅਜਿਹੀ ਤਰ੍ਹਾਂ ਦਾ ਉਹਨਾਂ ਨੇ ਇੱਕ ਟਵੀਟ ਕੀਤਾ। ਇਸ ਸਾਰੇ ਮਾਮਲੇ ਸੰਬੰਧੀ Navjot Singh Sidhu ਦੀ ਜਿਵੇਂ ਨਵੇਂ ਸਿਰੋਂ ਇੱਕ ਰਾਜਨੀਤੀ ਕਰਵਟ, ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਅੱਜ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, Navjot Singh Sidhu ਸੰਬੰਧੀ ਕੀ ਇਹ ਨਵਾਂ ਕਿ ਉਹ Priyanka Gandhi ਨੂੰ ਮਿਲੇ ਨੇ, ਅਜਿਹੀ ਤਰ੍ਹਾਂ ਦਾ ਉਹਨਾਂ ਨੇ ਟਵੀਟ ਕੀਤਾ ਹੈ, ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਜੀ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ Navjot Singh Sidhu ਦੇ ਨਾਲ ਬੜਾ ਉਥਲ-ਪੁਥਲ ਜੁੜੀ ਰਹੀ ਹੈ Congress ਪਾਰਟੀ ਦੇ ਵਿੱਚ, ਉਹਨਾਂ ਨੇ ਆਪਣੀਆਂ ਰੈਲੀਆਂ ਸ਼ੁਰੂ ਕੀਤੀਆਂ ਸਨ ਤੇ ਉਹਦੇ ਪ੍ਰਤੀ Punjab Congress ਨੇ ਆਪਣਾ ਰੋਸ ਜ਼ਾਹਰ ਕੀਤਾ ਅਤੇ ਫਿਰ Punjab ਦੇ ਇੰਚਾਰਜ ਯਾਦਵ ਨੇ ਕਿਹਾ ਕਿ ਕੋਈ ਗੱਲ ਨਹੀਂ, ਰੈਲੀ ਕਰ ਸਕਦੇ ਨੇ। ਫਿਰ ਇਹ ਜਦੋਂ ਸਮਰਾਲਾ Mallikarjun Kharge ਨੇ ਰੈਲੀ ਕੀਤੀ ਤੇ ਉਦੋਂ Navjot Singh Sidhu ਉਸ ਮੀਟਿੰਗ ਦੇ ਵਿੱਚ, ਉਸ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਏ, ਉਸ ਤੋਂ ਅਲੱਗ ਰਹੇ। ਉਦੋਂ ਤੋਂ ਇਹ ਲੱਗ ਰਿਹਾ ਸੀ ਵੀ ਸ਼ਾਇਦ Navjot Singh Sidhu Congress ਪਾਰਟੀ ਨੂੰ ਛੱਡ ਕੇ ਆਪਣਾ ਕੋਈ ਹੋਰ ਰਾਹ ਅਖਤਿਆਰ ਕਰਨਗੇ ਜਾਂ ਹੋਰ ਪਾਸੇ ਵੀ ਜਾ ਸਕਦੇ ਨੇ, ਭਾਰਤੀ ਜਨਤਾ ਪਾਰਟੀ ਵਿੱਚ ਵੀ ਜਾ ਸਕਦੇ ਨੇ। ਪਰੰਤੂ ਹੁਣ ਜਿਵੇਂ ਕਿ ਸ਼੍ਰੀ Navjot Singh Sidhu ਨੇ Priyanka Gandhi ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਟਵੀਟ ਕੀਤਾ ਕਿ ਇਸ ਰਸਤੇ ਦੇ ਉੱਪਰ ਹੀ ਮੈਂ ਅੱਗੇ ਵਧਾਂਗਾ ਤੇ ਬਹੁਤ ਵਧੀਆ ਮੀਟਿੰਗ ਮੇਰੀ ਹੋਈ ਹੈਗੀ, ਤੇ ਉਹਨਾਂ ਨੇ ਨਾਲ ਹੀ ਆਪਣੀ ਫੋਟੋ ਵੀ ਸ਼ਾਇਆ ਕੀਤੀ ਹੈ, ਜਿਸ ਦੇ ਵਿੱਚ Navjot Singh Sidhu ਨੇ ਰੰਗਦਾਰ ਸ਼ਾਲ ਲਿਆ ਹੋਇਆ ਤੇ ਉਸ ਦੇ ਵਿੱਚੋਂ ਇਹ ਝਲਕ ਰਿਹਾ ਕਿ Navjot Singh Sidhu ਹੁਣ Congress ਪਾਰਟੀ ਦੇ ਵਿੱਚ ਹੀ ਰਹਿਣਗੇ। ਤੇ ਇਹ ਹਾਲੇ ਤੱਕ ਸਾਫ਼ ਨਹੀਂ ਹੋਇਆ ਕਿ ਉਹਨਾਂ ਨੂੰ ਕੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਜਾਂ ਕਿ 2024 ਦੇ ਲਈ ਉਹ ਸਟਾਰ ਪ੍ਰਚਾਰਕ ਦੇ ਤੌਰ ਤੇ ਰਹਿਣਗੇ ਜਾਂ ਕਿ ਕੋਈ ਹੋਰ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਜਾਵੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਜ਼ਾਹਰ ਹੋਏਗਾ।
ਜੀ। ਪਰ ਇਹ ਗੱਲ ਹੁਣ ਸਾਫ਼ ਹੋ ਗਈ ਹੈ, ਜਿਹੜੀਆਂ ਪੁਰਾਣੀਆਂ ਚਰਚਾਵਾਂ ਸਨ ਉਹਨਾਂ ਨੂੰ ਇੱਕ ਵਾਰ ਵਿਸ਼ਰਾਮ ਜ਼ਰੂਰ ਲੱਗਿਆ ਕਿ Navjot Singh Sidhu ਹੋਰਾਂ ਨੇ ਇੱਕ ਵਾਰ ਫਿਰ ਇਹ ਪੱਕੀ ਧਾਰ ਲਈ ਹੈ ਕਿ ਉਹ ਕਾਂਗਰਸੀ ਬਣੇ ਰਹਿਣਗੇ, ਮਤਲਬ ਕਿ ਉਹ ਹਾਲੇ ਕਾਂਗਰਸੀ ਬਣੇ ਰਹਿਣਗੇ। ਜੀ
ਹਾਂ, ਹਾਲੇ Congress ਹੀ ਬਣੇ ਰਹਿਣਗੇ, ਬਿਲਕੁਲ ਤੁਸੀਂ ਨੇ ਸਹੀ ਕਿਹਾ ਕਿ ਕਿਉਂਕਿ ਜਿਵੇਂ ਕਿ ਪਿਛਲੇ ਸਮੇਂ 'ਚ ਲੰਮੀਆਂ ਚਰਚਾਵਾਂ ਹੋਈਆਂ ਸੀ ਕਿ ਉਹ ਆਪਣਾ ਰਸਤਾ ਵੱਖਰਾ ਅਖਤਿਆਰ ਕਰਨਗੇ, ਪਰ ਹੁਣ ਇਸ ਦੇ ਉੱਪਰ ਵਿਸ਼ਰਾਮ ਲੱਗ ਗਿਆ ਤੇ ਵਿਰਾਮ ਲੱਗ ਚੁੱਕਿਆ ਤੇ Navjot Singh Sidhu ਦੀ ਆਉਣ ਵਾਲੇ ਸਮੇਂ ਦੇ ਵਿੱਚ Punjab ਦੀ ਰਾਜਨੀਤੀ ਦੇ ਵਿੱਚ, Punjab Congress ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਹੋਵੇਗੀ, ਇਹ ਤਾਂ ਬਾਅਦ ਦੇ ਵਿੱਚ ਤੈਅ ਹੋਏਗਾ। ਪਰ ਇੱਕ ਗੱਲ ਇਹ ਸਪਸ਼ਟ ਹੈ, ਕਿਉਂਕਿ ਜਦੋਂ ਕਿ Navjot Singh Sidhu ਪਿਛਲੇ ਸਮੇਂ 'ਚ ਉਹਨੇ Punjab ਦੇ ਵਿੱਚ ਆਪਣੀਆਂ ਕਈ ਮੀਟਿੰਗਾਂ ਕੀਤੀਆਂ ਜਿਨ੍ਹਾਂ ਨੂੰ Congress ਪਾਰਟੀ ਨੇ ਬੜਾ ਰੋਸ ਵੀ ਜ਼ਾਹਰ ਕੀਤਾ ਸੀ, ਉਦੋਂ ਵੀ ਇਹ ਕਿਹਾ ਜਾਂਦਾ ਸੀ ਕਿ Navjot Singh Sidhu ਨੂੰ ਕਿਸੇ ਸ਼ਕਤੀਸ਼ਾਲੀ ਲੀਡਰ ਦਾ ਜਾਂ ਹਾਈ ਕਮਾਂਡ ਦਾ ਥਾਪੜਾ ਜ਼ਰੂਰ ਹਾਸਲ ਹੈ। ਇਹਦੇ ਤੋਂ ਅੱਜ ਸਪਸ਼ਟ ਹੋ ਗਿਆ ਕਿ ਸ਼੍ਰੀ Priyanka Gandhi ਨਾਲ ਉਹਨਾਂ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ ਤੋਂ ਇਹ ਲੱਗਦਾ ਕਿ Navjot Singh Sidhu Congress ਪਾਰਟੀ ਦੇ ਵਿੱਚ ਹੀ ਰਹਿਣਗੇ ਤੇ ਉਹਨਾਂ ਖਿਲਾਫ ਜਿਹੜੀਆਂ ਕਾਰਵਾਈਆਂ ਕੀਤੀ ਜਾਣ ਦਾ ਵੀ ਚੱਲ ਰਿਹਾ ਸੀ ਕਿ Congress ਪਾਰਟੀ ਵੱਲੋਂ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ, ਉਹਨਾਂ ਨੂੰ ਵੀ ਵਿਰਾਮ ਲੱਗ ਚੁੱਕਿਆ। ਤੇ ਹੁਣ ਤਾਂ ਇਹ ਹੋਏਗਾ ਕਿ Navjot Singh Sidhu ਦੀ ਅਗਲੀ ਭੂਮਿਕਾ ਕਿਹੋ ਜਿਹੀ ਹੋਣੀ ਹੈ ਤੇ ਉਹ ਕਿੰਨਾ ਚਿਰ Congress ਪਾਰਟੀ ਦੇ ਵਿੱਚ ਆਪਣੀ ਭੂਮਿਕਾ ਨੂੰ ਨਿਭਾਉਂਦੇ ਨੇ, ਇਹ ਸਾਹਮਣੇ ਆਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਜੀ ਭਿੰਡਰ
ਡਾਕਟਰ ਸਾਹਿਬ, ਇੱਥੇ ਸਵਾਲ ਇੱਕ ਇਹ ਵੀ ਪੈਦਾ ਹੁੰਦਾ ਹੈ ਕਿ Mallikarjun Kharge Congress ਦੇ ਇਸ ਵੇਲੇ ਕੌਮੀ ਪ੍ਰਧਾਨ ਨੇ ਤੇ ਜਿਹੜੀ ਅਗਲਾ ਪੇੜੇ 2024 ਦਾ ਜਿਹੜਾ ਹੁਣ ਚੱਲ ਹੀ ਰਿਹਾ, ਸ਼ੁਰੂ ਹੋ ਚੁੱਕਾ ਹੈ, ਉਹਦੀ ਤਿਆਰੀ ਲਈ Congress ਵੱਲੋਂ ਉਹ ਵੱਡੇ ਪੱਧਰ ਉੱਤੇ ਦੇਸ਼ ਭਰ ਦੇ ਵਿੱਚ ਉਹ ਰੈਲੀਆਂ ਕਰ ਰਹੇ ਨੇ। Punjab ਦੇ ਵਿੱਚ ਉਹਨਾਂ ਦੀ ਪਹਿਲੀ ਰੈਲੀ ਹੋਈ ਸਮਰਾਲਾ, ਪਰੰਤੂ Navjot Singh Sidhu ਨੇ ਉਸ ਰੈਲੀ ਦਾ ਇੱਕ ਤਰ੍ਹਾਂ ਬਾਈਕਾਟ ਕੀਤਾ, ਉਹ ਉਸ ਰੈਲੀ ਦਾ ਹਿੱਸਾ ਨਹੀਂ ਬਣੇ। ਤੇ ਹੁਣ ਉਹ Priyanka Gandhi ਨੂੰ ਮਿਲਦੇ ਹੈ, ਟਵੀਟ ਕਰਦੇ ਹੈ। ਕਹਿਣ ਦਾ ਭਾਵ ਕਿ Navjot Singh Sidhu ਲਈ Congress ਦੇ ਵਿੱਚ Congress ਦੇ ਕੌਮੀ ਪ੍ਰਧਾਨ ਤੋਂ ਵੀ ਉੱਤੇ ਕੋਈ ਜੇ ਪਦਵੀ ਹੈ ਤਾਂ ਉਹ ਗਾਂਧੀ ਪਰਿਵਾਰ ਹੈ, Priyanka Gandhi ਹੈ। ਜੀ
ਭਿੰਡਰ ਸਾਹਿਬ, ਇਹ ਵੀ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ ਵੀ ਜਦ ਕਿ ਡੈਮੋਕ੍ਰੇਸੀ ਦੇ ਵਿੱਚ ਇੱਕ ਡੈਮੋਕ੍ਰੈਟਿਕ ਸੈਟਅਪ ਆ ਪਾਰਟੀਆਂ ਦੇ ਵਿੱਚ ਹੁੰਦਾ, ਜਿਹੜਾ ਪਾਰਟੀ ਪ੍ਰਧਾਨ ਸਭ ਤੋਂ ਸੁਪਰੀਮ ਹੁੰਦਾ, ਸੁਪਰੀਮੋ ਹੁੰਦਾ, ਉਹਦੇ ਉੱਪਰ ਵੀ ਇੱਕ ਕੋਈ ਸ਼ਕਤੀ ਬੈਠੀ ਹੈ। ਇਹਦੇ ਤੋਂ ਇਹ ਸਾਫ਼ ਜ਼ਾਹਰ ਹੋ ਰਿਹਾ Congress ਪਾਰਟੀ ਦੇ ਵਿੱਚ Mallikarjun Kharge ਸਾਹਮਣੇ ਦਿਖਣ ਦੇ ਲਈ ਪ੍ਰਧਾਨ ਨੇ, ਪਰੰਤੂ ਉਹਨਾਂ ਦੇ ਉੱਪਰ ਵੀ ਇੱਕ ਸ਼ਕਤੀਸ਼ਾਲੀ ਇੱਕ ਕੇਂਦਰ ਜ਼ਰੂਰ ਹੈਗਾ, ਜਿਹੜਾ ਸੱਤਾ ਦਾ ਕੇਂਦਰ ਹੈ, ਜਿਹੜਾ ਪਾਵਰ ਦਾ ਸੈਂਟਰ ਹੈ, ਜਿਹੜਾ ਕਿ Mallikarjun Kharge ਤੋਂ ਉੱਪਰ ਹੈ ਤੇ ਜਿਸ ਨੂੰ ਸ਼੍ਰੀ Navjot Singh Sidhu ਮਿਲਦੇ ਨੇ ਤੇ ਉਹਨਾਂ ਨੂੰ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਾਰਵਾਈ ਕਰਨ ਦੇ ਲਈ ਅੱਗੇ ਦੇ ਲਈ ਉਹਨਾਂ
ਕਹਿੰਦਾ ਭਾਵ ਕਿ ਉਹ ਇਹ ਸਾਰੀਆਂ ਚਰਚਾਵਾਂ ਨੂੰ ਵਿਸ਼ਰਾਮ ਚਿੰਨ੍ਹ ਲਾਉਣ ਦੀ ਕੋਸ਼ਿਸ਼ ਕਰਦੇ ਨੇ Navjot Singh Sidhu ਕਿ ਉਹ ਹਾਲੇ ਕਾਂਗਰਸੀ ਨੇ ਤੇ ਪੱਕੇ ਕਾਂਗਰਸੀ ਨੇ, ਉਹਨਾਂ ਦਾ ਇਹੀ ਕਦਮ ਹੈ Congress ਦੇ ਵਿੱਚ ਰਹਿਣਾ। ਜੀ
ਭਿੰਡਰ ਸਾਹਿਬ, ਇਹ ਦੇਖਣਗੇ ਹੁਣ ਇਹ ਲੱਗ ਰਿਹਾ ਜਿਸ ਤਰ੍ਹਾਂ ਕਿ ਸਾਹਮਣੇ ਆ ਰਿਹਾ, ਇਸ ਤੋਂ ਬਾਅਦ ਉੱਭਰਦਾ ਹੈਗਾ ਕਿ 2024 ਦੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ Navjot Singh Sidhu ਨੂੰ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਕਿਸੇ ਸੀਟ ਤੋਂ ਪਾਰਲੀਮੈਂਟ ਦੇ ਵਿੱਚ ਲੜਾਇਆ ਜਾ ਸਕਦਾ, ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਕਿਸੇ ਸੀਟ ਤੋਂ।
ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਪਹਿਲਾਂ Punjab ਦੇ ਵਿੱਚ ਜਿਹੜਾ India ਗੱਠਜੋੜ ਨੂੰ ਲੈ ਕੇ Congress ਤੇ ਆਪ ਦਰਮਿਆਨ ਇੱਕ ਸਮਝੌਤੇ ਦੀ ਵੱਡੇ ਪੱਧਰ ਉੱਤੇ ਪਿਛਲੇ ਸਮੇਂ ਚਰਚਾ ਚੱਲਦੀ ਰਹੀ। ਉਸ ਚਰਚਾ ਦੇ ਵਿੱਚ Navjot Singh Sidhu ਕਿਤੇ ਨਾ ਕਿਤੇ ਇਸ ਗੱਲ ਦੇ ਹਾਮੀ ਲੱਗਦੇ ਰਹੇ ਕਿ ਆਪ ਤੇ Congress ਦਾ Punjab ਦੇ ਵਿੱਚ ਲੋਕ ਸਭਾ ਚੋਣ ਪਿੜ ਦੇ ਵਿੱਚ ਸਮਝੌਤਾ ਜੇ ਹੁੰਦਾ ਹੈ ਤਾਂ ਕੋਈ ਮਾੜਾ ਨਹੀਂ। ਕਹਿਣ ਦਾ ਭਾਵ ਕਿ ਉਹ ਹਾਮੀ ਸਨ ਇਸ ਸਮਝੌਤੇ ਦੇ, ਪਰੰਤੂ ਹਾਲਾਤ ਹੁਣ ਉਲਟ ਹੋਏ ਨੇ, ਉਲਟ ਫੇਰ ਹੋ ਚੁੱਕਾ ਹੈ। Punjab ਦੇ ਵਿੱਚ ਆਪ ਤੇ Congress ਨੇ ਅਲੱਗ-ਅਲੱਗ ਚੋਣਾਂ ਲੜਨੀਆਂ ਨੇ, ਭਾਵੇਂ ਕਿ Punjab ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਦੋਵੇਂ ਇਹ ਪਾਰਟੀਆਂ ਇਕੱਠੀਆਂ ਹੋਣਗੀਆਂ, ਗੱਠਜੋੜ ਇੱਕ ਉਮੀਦਵਾਰ ਉਤਾਰੇਗਾ Congress ਵੱਲੋਂ, ਪਰੰਤੂ Punjab ਦੇ ਵਿੱਚ ਅਜਿਹਾ ਸਮਝੌਤਾ ਸਿਰੇ ਨਹੀਂ ਚੜਿਆ। ਹਾਲਾਤ ਕਹਿ ਲਈਏ ਕਿ Punjab ਦੀ ਜਿਹੜੀ ਸਿਆਸੀ ਜਿਹੜੀ ਹੈ ਸਥਿਤੀ ਉਹ ਹੁਣ ਬਦਲ ਚੁੱਕੀ ਹੈ। ਹੁਣ ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਕਿਹਾ ਹੈ ਕਿ Navjot Singh Sidhu ਚਾਹਣਗੇ ਹੁਣ ਲੋਕ ਸਭਾ ਚੋਣ ਪਿੜ ਦੇ ਵਿੱਚ ਆਪ ਉਤਰਨਾ, ਕਿਉਂਕਿ ਪਹਿਲਾਂ ਇੱਕ ਵਾਰ ਉਹਨਾਂ ਨੇ ਇੱਕ ਮੀਡੀਆ ਮਿਲਣੀ ਦੇ ਵਿੱਚ ਇੱਕ ਗੱਲ ਜਦੋਂ ਰੈਲੀਆਂ ਲਈ ਤੁਰੇ ਸਨ Punjab ਦੇ ਵਿੱਚ ਸਾਫ਼ ਕੀਤੀ ਸੀ ਕਿ ਉਹ ਖੁਦ ਚੋਣ ਨਹੀਂ ਲੜਨਗੇ ਤੇ ਜੇਕਰ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਚੋਣ ਲੜਦੇ ਆ ਤਾਂ ਇਸ ਬਾਰੇ ਉਹ ਨਵਜੋਤ ਕੌਰ ਸਿੱਧੂ ਹੀ ਸਾਫ਼ ਕਰ ਸਕਦੇ ਨੇ। ਕਹਿਣ ਦਾ ਭਾਵ ਕਿ ਕਿਤੇ ਨਾ ਕਿਤੇ ਸਿੱਧੂ ਪਰਿਵਾਰ ਲੋਕ ਸਭਾ ਚੋਣ ਪਿੜ ਦਾ ਇਸ਼ਕ ਸੀ। ਹੁਣ ਅੱਗੇ ਜਿਹੜੇ ਹਾਲਾਤ ਨਵੇਂ ਸਿਰਿਓਂ ਬਣਨਗੇ ਕਿ ਕਿਸ ਤਰ੍ਹਾਂ Navjot Singh Sidhu ਹੁਣ ਨਵੇਂ ਸਮੀਕਰਨ ਦੇ ਵਿੱਚ ਫਿੱਟ ਹੋਣਗੇ। ਦੂਜੀ ਰਹੀ ਗੱਲ Punjab ਪ੍ਰਦੇਸ਼ Congress ਦੀ ਜਿਹੜੀ ਹੈ ਇਸ ਵੇਲੇ ਧਿਰ ਇਕਾਈ ਕਹਿ ਲਈਏ ਕਿ Raja Warring ਉਹਦੀ ਅਗਵਾਈ ਕਰ ਰਹੇ ਨੇ। Raja Warring ਤੇ ਸਿੱਧੂ ਇਸ ਵੇਲੇ ਤੜਿੰਗ ਨੇ, ਇਹ ਵੀ ਇੱਕ ਮਾਮਲਾ ਵੱਖਰੀ ਤਰ੍ਹਾਂ ਦਾ ਹੈ। ਜੀ ਡਾਕਟਰ ਸਾਹਿਬ।
ਪਿੰਡਰ ਸਾਹਿਬ, ਇਹ ਜਿਵੇਂ ਕਿ ਪਿਛਲੇ ਸਮੇਂ ਤੋਂ Punjab ਦੀ Congress ਇਕਾਈ Raja Warring ਤੇ ਪ੍ਰਤਾਪ ਸਿੰਘ ਬਾਜਵਾ ਨੇ ਸ਼ੁਰੂ ਤੋਂ ਹੀ ਆਪ ਦੇ ਨਾਲ ਗੱਠਜੋੜ ਤੋਂ ਇਨਕਾਰ ਕੀਤਾ ਸੀ ਤੇ ਉਹਨਾਂ ਨੇ ਵਿਰੋਧ ਕੀਤਾ ਸੀ ਤੇ Navjot Singh Sidhu ਆਪ ਦੇ ਨਾਲ ਗੱਠਜੋੜ ਦਾ ਹਾਮੀ ਸੀ ਤੇ ਇਹਦੇ ਵਿੱਚ Raja Warring ਆਪਣੇ ਪੱਖ ਤੋਂ ਇੱਕ ਵਾਰ ਤਾਂ ਕਾਮਯਾਬ ਹੋ ਗਏ ਨੇ ਕਿ ਉਹ ਆਪ ਦੇ ਨਾਲ ਰਲ ਕੇ ਚੋਣ ਨਹੀਂ ਲੜਨਗੇ ਤੇ ਇਸ ਤਰ੍ਹਾਂ ਉਹਨਾਂ ਦਾ ਹੱਥ ਉੱਪਰ ਹੋ ਗਿਆ ਸੀ। ਪਰੰਤੂ Navjot Singh Sidhu ਨੂੰ ਜਿਸ ਤਰ੍ਹਾਂ ਕਿ ਹੁਣ Priyanka Gandhi ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਹੈ, ਉਹਨਾਂ ਨੂੰ ਥਾਪੜਾ ਮਿਲਿਆ, ਤਾਂ Congress ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਇਹ ਵੀ ਨਵਾਂ ਵਰਤਾਂਤ ਸਿਰਜਿਆ ਗਿਆ ਕਿ ਦੋ ਸੈਂਟਰ ਬਣ ਚੁੱਕੇ ਨੇ ਕਿ ਹੁਣ Navjot Singh Sidhu ਦੀ ਜਿਹੜੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹ Raja Warring ਦੇ ਨਾਲ ਤੜਿੰਗ ਨੇ, ਹੁਣ ਇਹ ਹੋਵੇਗਾ ਕਿ ਉਹਨਾਂ ਨੂੰ Punjab ਦੇ ਵਿੱਚ ਕੋਈ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ ਜਾਂ ਕਿ ਰਾਸ਼ਟਰੀ ਪੱਧਰ ਦੇ ਉੱਪਰ ਕਿਸੇ ਜਗ੍ਹਾ ਤੇ ਉਹਨਾਂ ਨੂੰ ਹੋਰ ਫਿੱਟ ਕੀਤਾ ਜਾਂਦਾ। ਇਹ ਤਾਂ
ਹਾਂ ਬਿਲਕੁਲ, ਕੀ ਉਹ Punjab ਦੇ ਵਿੱਚ ਅੰਮ੍ਰਿਤਸਰੋਂ ਚੋਣ ਲੜਨਗੇ ਜਾਂ ਪਟਿਆਲੇ ਤੋਂ, ਕੀ ਉਹ ਅਜਿਹੀ ਇੱਛਾ ਰੱਖਣਗੇ, ਇਹ ਇੱਕ ਵੱਡਾ ਸਵਾਲ ਹੈ। ਰਹੀ ਗੱਲ ਡਾਕਟਰ ਸਾਹਿਬ, ਜਦੋਂ Mallikarjun Kharge Congress ਦੇ ਕੌਮੀ ਪ੍ਰਧਾਨ ਪਹਿਲੀ ਰੈਲੀ ਲਈ Punjab ਆਉਂਦੇ ਹੈ, ਸਮਰਾਲੇ ਰੈਲੀ ਹੁੰਦੀ ਹੈ, ਤਾਂ ਰੈਲੀ ਤੋਂ ਬਾਅਦ Navjot Singh Sidhu ਦੇ ਸਮਰਥਕਾਂ ਵੱਲੋਂ ਇੱਕ ਗੱਲ ਵੱਡੇ ਪੱਧਰ ਉੱਤੇ ਪ੍ਰਚਾਰੀ ਵੀ ਗਈ ਕਿ ਰੈਲੀ ਦੇ ਵਿੱਚ ਸੂਬੇ ਦੀ ਸਾਰੀ Congress ਰਲ ਕੇ ਜਿਹੜਾ ਇਕੱਠ ਕਰਨਾ ਸੀ ਉਹਦੇ ਵਿੱਚ ਸਫਲ ਨਹੀਂ ਹੋ ਸਕੀ। ਡਾਕਟਰ ਸਾਹਿਬ, ਉਸ ਦੋਸ਼ ਨੂੰ ਕਿਵੇਂ ਦੇਖਦੇ ਹੋ?
ਭਿੰਡਰ ਸਾਹਿਬ, ਇਹ ਤਾਂ ਬਿਲਕੁਲ ਸਪਸ਼ਟ ਹੈ, Congress ਪਾਰਟੀ ਦੇ ਵਿੱਚ ਜਿਹੜੀ ਹਾਈ ਕਮਾਂਡ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਇਹ ਹੈ ਵੀ Navjot Singh Sidhu ਇੱਕ ਸੈਲੀਬ੍ਰਿਟੀ ਹੈ, ਇਕੱਠ ਕਰ ਸਕਦਾ, ਆਰਗੇਨਾਈਜ਼ ਕਰ ਸਕਦਾ। ਜਿਸ ਤਰ੍ਹਾਂ ਕਿ 2020 ਦੇ ਵਿੱਚ ਜਦੋਂ ਰਾਹੁਲ ਗਾਂਧੀ ਨੇ ਮੋਗੇ ਤੋਂ ਰੈਲੀ ਕੀਤੀ ਔਰ ਟਰੈਕਟਰ ਮਾਰਚ ਕੀਤਾ ਸੀ, ਉਸ ਵੇਲੇ ਜਦੋਂ ਕਿ Navjot Singh Sidhu ਆਪਣਾ ਪਾਰਟੀ ਦੇ ਵਿੱਚੋਂ ਬਿਲਕੁਲ ਸਾਇਲੈਂਟ ਸਨ ਤੇ ਮੰਤਰੀ ਮੰਡਲ ਤੋਂ ਉਹ ਅਸਤੀਫਾ ਦੇ ਕੇ ਆਪਣੇ ਚੁੱਪ ਬੈਠੇ ਸਨ, ਉਹਨਾਂ ਨੂੰ ਸਪੈਸ਼ਲ ਤੌਰ ਤੇ ਮੋਗਾ ਰੈਲੀ ਦੇ ਵਿੱਚ ਲਿਆਂਦਾ ਗਿਆ ਸੀ ਤੇ ਉਹਨਾਂ ਨੂੰ ਉਸ ਤੋਂ ਬਾਅਦ ਉਹਨਾਂ ਨੇ 2021 ਦੇ ਵਿੱਚ ਜਾ ਕੇ ਕੈਪਟਨ ਸਰਕਾਰ ਵੀ ਸਿੱਟੀ ਤੇ ਪ੍ਰਧਾਨ ਵੀ ਬਦਲਿਆ ਤੇ ਉਥਲ ਪੁਥਲ ਕਰ ਦਿੱਤੀ ਸੀ। ਉਸ ਤੋਂ ਬਾਅਦ ਸਰਗਰਮ ਹੋ ਕੇ, ਪਰੰਤੂ ਇਸ ਵਾਰ Mallikarjun Kharge ਦੀ ਜਿਹੜੀ ਰੈਲੀ ਸੀ, ਇਸ ਵਾਰ Navjot Singh Sidhu ਨੂੰ ਉਸ ਤਰ੍ਹਾਂ ਦਾ ਵਜ਼ਨ ਨਹੀਂ ਦਿੱਤਾ ਗਿਆ, ਨਾ ਹੀ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਤੇ Navjot Singh Sidhu ਆਪਣੇ ਅਲੱਗ ਰਹੇ ਤੇ ਉਸ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਏ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਾਰਟੀ ਵੱਡੀ ਪਰਫਾਰਮੈਂਸ ਨਹੀਂ ਦਿਖਾ ਸਕੀ, ਇਹਦੇ ਤੋਂ ਸ਼ਾਇਦ ਨੈਸ਼ਨਲ ਪੱਧਰ ਦੇ ਉੱਪਰ ਪਾਰਟੀ ਨੇ ਚਿੰਤਨ ਮੰਥਨ ਕੀਤਾ ਹੋਵੇ ਕਿ Navjot Singh Sidhu ਦੀ ਜਿਹੜੀ ਉਹਦਾ ਪ੍ਰਭਾਵ ਹੈ ਉਸ ਨੂੰ ਵੱਖਰੇ ਤੌਰ ਦੇ ਉੱਪਰ ਵਰਤਣ ਦੀ ਕੋਸ਼ਿਸ਼ ਕੀਤੀ ਹੋਊਗੀ ਉਹਨਾਂ ਨੂੰ, ਉਹ ਕਿੱਥੇ ਉਹਦੀ ਵਰਤੋਂ ਕੀਤੀ ਜਾ ਸਕਦੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋਏਗਾ। ਜੀ ਭਿੰਡਰ
ਡਾਕਟਰ ਸਾਹਿਬ, Mallikarjun Kharge ਦੀ Punjab ਦੀ ਰੈਲੀ, ਪਹਿਲੀ ਰੈਲੀ ਜੇਕਰ ਉਸ ਕਦਰ ਸਫਲ ਨਹੀਂ ਹੁੰਦੀ ਇਕੱਠ ਪੱਖੋਂ, ਤਾਂ ਉਨੇ ਹੀ ਜ਼ਿੰਮੇਵਾਰ Congress ਦੇ ਸਾਬਕਾ ਪ੍ਰਧਾਨ ਵਜੋਂ Navjot Singh Sidhu ਵੀ ਸਨ, ਭਾਵੇਂ ਕਿ ਉਹ ਗੱਲ ਵੱਖਰੀ ਹੈ ਕਿ ਉਹ ਉਸ ਰੈਲੀ ਦਾ ਹਿੱਸਾ ਨਹੀਂ ਬਣਦੇ। ਜੀ, ਸਿਆਸੀ ਜ਼ਿੰਮੇਵਾਰੀ। ਜੀ
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਹੜੀ ਮੌਜੂਦਾ ਹੈ ਤੇ ਬੇਸ਼ੱਕ ਠੀਕ ਹੈ ਵੀ ਕਿਉਂਕਿ Congress ਦਾ ਜਿਹੜਾ ਗ੍ਰਾਫ ਹੈ ਉਹ ਘਟਿਆ ਹੈਗਾ, ਜਿਸ ਤਰ੍ਹਾਂ ਕਿ ਰੈਲੀ ਦੇ ਵਿੱਚ ਇਕੱਠ ਘੱਟ ਹੋਇਆ, ਉਹਦੇ ਲਈ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ Navjot Singh Sidhu ਵੀ ਜ਼ਿੰਮੇਵਾਰ ਸਨ, ਪਰੰਤੂ Navjot Singh Sidhu ਇਸ ਰੈਲੀ ਦੇ ਵਿੱਚ ਸਰਗਰਮ ਹੀ ਨਹੀਂ ਹੋਏ ਤੇ ਇਹਦੇ ਲਈ ਮੌਜੂਦਾ ਜੋ ਹੈ ਲੀਡਰਸ਼ਿਪ ਹੈ ਉਹਦੇ ਤੇ ਆਪਣੀ ਜ਼ਿੰਮੇਵਾਰੀ ਟਾਲੀ ਜਾਂਦੀ ਹੈ। ਤੇ ਇਹ ਵੀ ਹੁੰਦਾ।
ਹਾਂ ਬਿਲਕੁਲ ਜੀ। ਹਾਲਾਂਕਿ ਡਾਕਟਰ ਸਾਹਿਬ, Navjot Singh Sidhu ਦੀਆਂ ਜਿਹੜੀਆਂ ਪਹਿਲੀਆਂ ਰੈਲੀਆਂ ਜਿਹੜੀਆਂ ਵਿਵਾਦ ਦਾ ਹਿੱਸਾ ਵੀ ਬਣੀਆਂ, Congress ਦੀ ਜਿਹੜੀ ਸੂਬਾ ਇਕਾਈ ਨੇ ਉਹਦੇ ਤੇ ਤੰਜ ਵੀ ਕੱਸੇ, ਇਤਰਾਜ਼ ਵੀ ਇੱਕ ਤਰ੍ਹਾਂ ਕੀਤਾ, ਇਹ ਵੀ ਗੱਲ ਉੱਡਦੀ ਰਹੀ ਕਿ ਸ਼ਾਇਦ Navjot Singh Sidhu ਤੇ ਆਪਣੀਆਂ ਰੈਲੀਆਂ ਕਰਨ ਉੱਤੇ Congress ਹਾਈ ਕਮਾਂਡ ਕੋਈ ਐਕਸ਼ਨ ਕਰੇਗੀ। Congress ਦੇ ਜਿਹੜੇ ਸੂਬਾ ਇੰਚਾਰਜ ਜਾਦਵ, ਮਿਸਟਰ ਜਾਦਵ ਲੱਗੇ, ਉਹਨਾਂ ਵੀ ਨੇ ਵੀ ਇਸ ਮਾਮਲੇ ਉੱਤੇ ਕਈ ਵਾਰ ਵੱਖਰੀ ਵੱਖਰੀ ਤਰ੍ਹਾਂ ਦੇ ਬਿਆਨ ਦਿੱਤੇ, ਪਰੰਤੂ ਅਜਿਹਾ ਕੁਝ ਨਹੀਂ ਹੋਇਆ, ਕੋਈ ਐਕਸ਼ਨ ਨਹੀਂ, ਬਲਕਿ Navjot Singh Sidhu ਇੱਕ ਤਰ੍ਹਾਂ Congress ਦੀ ਕੌਮੀ ਹਾਈ ਕਮਾਂਡ ਤੋਂ ਵੀ ਉੱਪਰ ਜਾ ਕੇ ਮਿਲਣੀ ਕਰਦੇ ਹੈ ਤੇ ਨਾਲ ਇੱਕ ਟਵੀਟ ਸਾਂਝਾ ਕਰਦੇ ਹੈ ਕਿ Navjot Singh Sidhu ਦੀ ਜਿਹੜੀ ਸਿਆਸੀ ਹਸਤੀ ਹੈ, ਉਹ ਸਿਆਸੀ ਦਮਖਮ ਉਹ ਕਾਇਮ ਹੈ। ਜੀ ਡਾਕਟਰ ਸਾਹਿਬ।
ਭਿੰਦਰ ਸਾਹਿਬ, ਇਹਦੇ ਨਾਲ ਬਿਲਕੁਲ ਹੈਗਾ Congress ਪਾਰਟੀ ਦੇ ਵਿੱਚ ਦੋ ਜਿਹੜਾ ਹੈਗਾ ਦੋ ਧਾਰਾਵਾਂ ਨੂੰ ਉਹ ਚਾਲੂ ਰੱਖਦੇ ਨੇ। ਹਰੇਕ ਪਾਰਟੀ ਦੇ ਵਿੱਚ ਹੀ ਹੁੰਦਾ ਇੱਕ ਲੀਡਰਸ਼ਿਪ ਦੇ ਨਾਲ ਉਹਦੇ ਉੱਪਰ ਚੈੱਕ ਐਂਡ ਬੈਲੈਂਸ ਰੱਖਣ ਦੇ ਲਈ। ਹੁਣ ਪਾਰਟੀ ਨੇ ਇੱਕ ਪਾਸੇ Raja Warring ਹੈ ਤੇ ਦੂਸਰੇ ਪਾਸੇ ਉਹਨਾਂ ਨੇ Navjot Sidhu ਨੂੰ ਥਾਪੜਾ ਦੇ ਕੇ ਬਰਾਬਰ ਖੜਾ ਕੀਤਾ ਤੇ ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ Navjot Singh Sidhu ਇਸ ਸੰਬੰਧੀ ਕਿਸ ਤਰ੍ਹਾਂ ਦਾ ਪੈਂਤੜਾ ਲੈਂਦਾ ਇਹ ਵੀ ਸਾਹਮਣੇ ਆਏਗਾ। ਪਰੰਤੂ ਜਿਸ ਤਰ੍ਹਾਂ Congress ਪਾਰਟੀ ਚਾਹ ਰਹੀ ਹੈ ਕਿ Punjab ਦੇ ਵਿੱਚੋਂ Congress ਨੂੰ ਮੁੜ ਕੇ ਖੜਾ ਕੀਤਾ ਜਾਵੇ ਅਤੇ ਦੇਸ਼ ਦੇ ਵਿੱਚ ਆਪਣਾ ਸਟਾਰ ਪ੍ਰਚਾਰਕਾਂ ਦੀ ਵੱਡੀ ਚੋਣ ਵੀ ਕੀਤੀ ਜਾਵੇ, ਜਿਸ ਤਰ੍ਹਾਂ ਕਿ Navjot Singh Sidhu ਪਿਛਲੇ ਸਮੇਂ ਦੌਰਾਨ ਉਹਨੇ ਦੇਸ਼ ਦੇ ਵਿੱਚ ਚੋਣ ਪ੍ਰਚਾਰ ਕੀਤਾ ਤੇ ਇਹ ਹੁਣ ਇਹ ਵੀ ਬੰਦ ਹੋ ਚੁੱਕਿਆ ਕਿ ਇਹ ਕਿਸੇ ਹੋਰ ਪਾਰਟੀ ਜਾਣਗੇ ਜਾਂ ਆਪਣੇ ਤੌਰ ਤੇ ਕੋਈ ਹੋਰ ਪਾਰਟੀ ਬਣਾਉਣਗੇ, ਪਰੰਤੂ ਉਹ ਹੁਣ Congress ਪਾਰਟੀ ਦੇ ਵਿੱਚ ਹੀ ਰਹਿਣਗੇ। ਤੇ ਇਹ ਹੋ ਸਕਦਾ ਕਿ ਉਹ 2027 ਦੀ ਇਲੈਕਸ਼ਨ ਦੇ ਲਈ ਕੋਈ ਨਾ ਕੋਈ ਆਪਣਾ ਹੀਲਾ ਸਬੀਲਾ ਕਰਨ, ਜਿਸ ਤਰ੍ਹਾਂ ਕਿ ਇੱਕ Navjot Singh Sidhu ਦਾ ਕਹਿਣਾ ਕਿ ਉਹ Punjab ਦੇ ਲਈ ਹੀ ਕਰਨਗੇ। ਠੀਕ ਹੈ, 2024 ਦੀ ਇਲੈਕਸ਼ਨ ਦੇ ਵਿੱਚ ਜੇਕਰ ਉਹ ਨਹੀਂ ਵੀ ਟਿਕਟ ਚੋਣ ਲੜਦੇ ਤਾਂ ਉਹ Punjab ਦੇ ਵਿੱਚ ਪ੍ਰਚਾਰ ਕਰ ਸਕਦੇ ਨੇ ਤੇ Punjab ਤੋਂ ਬਾਹਰ ਪ੍ਰਚਾਰ ਕਰ ਸਕਦੇ ਨੇ ਤੇ ਆਪਣੀ ਆਰਗੇਨਾਈਜੇਸ਼ਨ ਨੂੰ ਹੋਰ ਸਥਾਪਿਤ ਕਰਨਗੇ। ਤੇ ਇਹ ਵੀ ਨਿਸ਼ਚਿਤ ਕਰੇਗਾ 2024 ਦੇ ਚੋਣ ਨਤੀਜੇ ਕਿਸ ਤਰ੍ਹਾਂ ਦਾ ਦ੍ਰਿਸ਼ਟੀਕੋਣ ਜਾਂ ਕਿਸ ਤਰ੍ਹਾਂ ਦੀ।
ਹਾਂ, Navjot Singh Sidhu ਦੀ ਸਿਆਸਤ ਉਹ ਜਿਹੜੇ 24 ਦੇ ਚੋਣ ਨਤੀਜੇ ਨੇ ਉਹਨਾਂ ਤੇ ਵੀ ਜੁੜੀ ਹੋਈ ਹੈ, ਨਿਰਭਰ ਕਰਦੀ ਹੈ। ਡਾਕਟਰ ਸਾਹਿਬ, Priyanka Gandhi ਨੂੰ ਮਿਲਦੇ ਆ Navjot Singh Sidhu, ਫੋਟੋ ਸਾਂਝੀ ਕਰਦੇ ਆ। ਹਾਲੇ ਇਹ ਸਾਫ਼ ਨਹੀਂ ਕਿ Priyanka Gandhi ਤੋਂ ਇਲਾਵਾ ਉਹ ਕਿਸੇ ਹੋਰ Congress ਦੇ ਆਗੂਆਂ ਨੂੰ ਵੀ ਮਿਲੇ ਹੈ ਜਾਂ ਕੀ ਸਥਿਤੀ ਰਹੀ ਹੈ। ਖੈਰ, ਉਹ Navjot Singh Sidhu ਉਸ ਬਾਰੇ ਵੀ ਟਵੀਟ ਕਿਸੇ ਅਗਲੇ ਸਮੇਂ ਕਰ ਸਕਦੇ ਨੇ, ਅਗਲੀ ਸਥਿਤੀ ਵੀ ਸਾਹਮਣੇ ਆ ਸਕਦੀ ਹੈ। ਪਰੰਤੂ Priyanka Gandhi ਵੀ ਪਿਛਲੇ ਸਮੇਂ ਸਿਆਸੀ ਲਿਹਾਜ਼ ਤੋਂ ਉਹ ਰੁਪੋਸ਼ ਰਹੇ, ਕੌਮੀ ਪੱਧਰ ਉੱਤੇ ਅਜਿਹੀਆਂ ਚਰਚਾਵਾਂ ਵੀ ਚੱਲਦੀਆਂ ਰਹੀਆਂ। ਖੈਰ, ਜੇਕਰ ਆਪਾਂ Punjab ਦੀ ਗੱਲ ਕਰ ਰਹੇ ਹਾਂ ਤਾਂ Congress ਦੇ ਹਾਈ ਕਮਾਂਡ ਵਿਹੜੇ ਦੇ ਵਿੱਚ ਵੀ ਤਵਾਜ਼ਨ ਹਿੱਲਿਆ ਹਿੱਲਿਆ ਹੀ ਵੇਖਿਆ ਗਿਆ ਹੈ ਪਿਛਲੇ ਸਮੇਂ। ਖੈਰ, Navjot Singh Sidhu ਵੱਲ ਆਈਏ ਤਾਂ ਚਰਚਾ ਸੀ ਕਿ ਸ਼ਾਇਦ ਉਹ ਭਾਜਪਾ ਵੱਲ ਜਾਣਗੇ। ਪ੍ਰਿੰਟ ਮੀਡੀਆ ਦੇ ਵਿੱਚ ਕਈ ਤਰ੍ਹਾਂ ਦੀ ਅਜਿਹੀ ਵੱਡੇ ਪੱਧਰ ਤੇ ਖਬਰਾਂ ਵੀ ਛਪਦੀਆਂ ਰਹੀਆਂ ਤੇ Navjot Singh Sidhu ਨੇ ਕੰਡੈਮ ਵੀ ਨਹੀਂ ਕੀਤਾ ਅਜਿਹੇ ਸਾਰੇ ਮਾਮਲੇ ਉੱਤੇ, ਚਰਚਾਵਾਂ ਅੱਗੇ ਭਖਦੀਆਂ ਰਹੀਆਂ। ਤੇ ਹੁਣ ਸਵਾਲ ਇੱਥੇ ਹੈ ਕਿ ਕੀ Navjot Singh Sidhu ਨੇ ਭਾਜਪਾ ਵੱਲ ਜਾਣ ਦੀ ਟਰਾਈ ਕੀਤੀ ਜਾਂ ਨਹੀਂ ਕੀਤੀ? ਕੀ ਭਾਜਪਾ ਨੇ ਉਹਨਾਂ ਨੂੰ ਅੱਗੇ ਪਾਰਟੀ ਦੇ ਵਿੱਚ ਆਉਣ ਤੇ ਫਾਟਕ ਲਗਾ ਦਿੱਤਾ ਕਿ ਦੁਬਾਰਾ ਫਿਰ ਉਹ Congress ਵਾਲੇ ਉਹਨਾਂ ਨੂੰ ਪਰਤਣ ਲਈ ਮਜਬੂਰ ਹੋਣਾ ਪਿਆ। ਆਪਣੀ ਪਾਰਟੀ ਬਣਾਉਣ ਦੀ ਉਹਨਾਂ ਦੀ ਚਰਚਾ ਸੀ ਕਿ ਸਿਆਸੀ ਤੌਰ ਤੇ ਉਹਨਾਂ ਨੇ ਹਾਲੇ ਉਹ ਹਿੰਮਤ ਨਹੀਂ ਵਿਖਾਈ ਜਾਂ ਹਿੰਮਤ ਨਹੀਂ ਪਈ ਆਪਣੀ ਪਾਰਟੀ ਬਣਾਉਣ ਲਈ। ਅਜਿਹੇ ਕਈ ਤਰ੍ਹਾਂ ਦੇ ਸਵਾਲ ਨੇ, ਪਰ ਇੱਕ ਵੱਖਰੀ ਤਰ੍ਹਾਂ ਦਾ ਸਵਾਲ ਹੈ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸਿਆ ਹੈ ਕਿ ਅੱਜ ਜਦੋਂ Priyanka Gandhi ਨਾਲ ਉਹਨਾਂ ਨੇ ਫੋਟੋ ਸਾਂਝੀ ਕੀਤੀ ਹੈ ਤਾਂ ਉਹਨਾਂ ਨੇ ਇੱਕ ਫੁੱਲਾਂ ਵਾਲਾ ਫੁੱਲਦਾਰ ਸ਼ਾਲ ਆਪਣੇ ਉੱਪਰ ਲਿਆ ਹੋਇਆ ਸੀ। ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਪਿਛਲੇ ਦਿਨੀ Navjot Singh Sidhu ਤੇ ਇੱਕ ਵੱਖਰੀ ਤਰ੍ਹਾਂ ਦਾ ਤੰਜ ਕੱਸਿਆ ਸੀ, ਵਿਆਹ ਵਾਲਾ ਸੂਟ। ਡਾਕਟਰ ਸਾਹਿਬ ਦੱਸਿਓ, ਉਹ ਵਿਆਹ ਵਾਲਾ ਸੂਟ ਕੀ ਤੰਜ ਸੀ, ਆਪਾਂ ਕੀ ਅਰਥ ਲੈਂਦੇ ਹਾਂ, ਕਿ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀ ਇਸ਼ਾਰਾ ਸੀ? ਜੀ
ਭਿੰਡਰ ਸਾਹਿਬ, ਜਿਵੇਂ ਕਿ ਭਗਵੰਤ ਸਿੰਘ ਮਾਨ ਨੇ ਤੰਜ ਕੱਸਿਆ ਸੀ, ਜਿਵੇਂ ਕਿਹਾ ਜਾਂਦਾ ਵੀ ਵਿਆਹ ਦਾ ਤਿਉਹਾਰ ਹੈ, ਉਹ ਕਈ ਵਾਰ ਸੂਟ ਅੱਗੇ ਦੀ ਅੱਗੇ ਚਲਿਆ ਜਾਂਦਾ, ਉਹਨੂੰ ਕੋਈ ਖੋਲ੍ਹਦਾ ਵੀ ਨਹੀਂ ਤੇ ਉਹ ਜਿਹਨੂੰ ਦਿੱਤਾ ਜਾਂਦਾ ਉਹ ਅੱਗੇ ਤੋਰ ਦਿੰਦਾ, ਉਹ ਉਦੋਂ ਬਾਅਦ ਉਹ ਫਿਰ ਅੱਗੇ ਘੁੰਮਦਾ ਫਿਰੀ ਜਾਂਦਾ। ਭਗਵੰਤ ਸਿੰਘ ਮਾਨ ਦਾ ਕਹਿਣ ਦਾ ਭਾਵ ਇਹ ਸੀ ਵੀ Navjot Singh Sidhu ਪਾਰਟੀਆਂ ਦੇ ਵਿੱਚ ਘੁੰਮਦਾ ਫਿਰ ਰਿਹਾ ਹੈ, ਇਹਨੂੰ ਕਿਸੇ ਨੇ ਨਹੀਂ ਖੋਲ੍ਹਿਆ। ਪਰੰਤੂ ਜਿਸ ਤਰ੍ਹਾਂ ਕਿ ਅੱਜ Priyanka Gandhi ਨਾਲ ਉਹਨਾਂ ਦੀ ਮੀਟਿੰਗ ਦਾ ਉਹਨਾਂ ਨੇ ਟਵੀਟ ਸਾਂਝਾ ਕੀਤਾ, ਇਹਦੇ ਤੋਂ ਲੱਗਦਾ ਵੀ Congress ਪਾਰਟੀ ਨੇ ਇਸ ਸੂਟ ਨੂੰ ਖੋਲ੍ਹ ਲਿਆ ਗਾ। ਇਹ ਜੇ ਦੇਖਿਆ ਜਾਵੇ ਤਾਂ ਬਾਕੀ ਤਾਂ ਹੁਣ ਇਹਨਾਂ ਨੂੰ ਕੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਜੀ ਕਹਿੰਦਾ ਪਾ ਕਿ ਵਿਆਹ ਵਾਲਾ ਸੂਟ ਅੱਗੇ ਘੁੰਮਦਾ ਹੀ ਹੈ, ਖਾਸ ਕਰਕੇ ਇਹ ਜਨਾਨੀਆਂ ਔਰਤਾਂ ਦਾ ਵਿਸ਼ਾ ਹੈ ਕਿ ਵਿਆਹਾਂ ਦੇ ਵਿੱਚ ਜਿਹੜੇ ਸੂਟ ਨੇ ਉਹ ਇੱਕ ਨਗ ਵਜੋਂ ਗਿਣੇ ਜਾਂਦੇ ਹੈ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ Navjot Singh Sidhu ਨੂੰ ਇੱਕ ਵਿਆਹ ਵਾਲਾ ਨਾਗੀ ਸਮਝ ਲਿਆ। ਜੀ
ਭਿੰਡਰ ਸਾਹਿਬ, ਕਿਉਂਕਿ ਜਿਸ ਤਰ੍ਹਾਂ ਕਿ ਪਹਿਲਾਂ Navjot Singh Sidhu ਭਾਰਤੀ ਜਨਤਾ ਪਾਰਟੀ ਦੇ ਵਿੱਚ ਐਜ ਸੈਲੀਬ੍ਰਿਟੀ ਗਏ ਸਨ ਤੇ ਉਹਨਾਂ ਨੂੰ ਬੜਾ ਉਹਦੇ ਨਾਲ ਉਹਨਾਂ ਨੇ ਆਪਣੀ ਚੋਣ ਕੈਂਪੇਨ ਦੇ ਵਿੱਚ ਪੂਰੀ ਤਰ੍ਹਾਂ ਇਹਨਾਂ ਦੀ ਤਵੱਜੋ ਦਿੱਤੀ, ਇਹਨਾਂ ਦਾ ਜਿੰਨਾ ਵੀ ਇਹਨਾਂ ਦੀ ਪਾਪੂਲੈਰਿਟੀ ਸੀ ਉਹਨੂੰ ਕੈਸ਼ ਕਰਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਉਸ ਤੋਂ ਬਾਅਦ Congress ਪਾਰਟੀ ਦੇ ਵਿੱਚ ਆਏ ਤੇ Congress ਪਾਰਟੀ ਨੇ ਵੀ ਇਹ ਹੈ ਤੇ ਇਹਨਾਂ ਨੂੰ ਉਸ ਤਰ੍ਹਾਂ ਦੀ ਜਿਸ ਰੁਤਬੇ ਦੇ ਉਹ ਮੰਗ ਕਰਦੇ ਸੀ ਜਾਂ ਜਿਸ ਰੁਤਬੇ ਦੇ ਉਹ ਹਾਣੀ ਆਪਣੇ ਆਪ ਨੂੰ ਸਮਝਦੇ ਨੇ, ਉਹ ਨਹੀਂ ਸੀ ਦਿੱਤਾ ਗਿਆ ਤੇ ਇਹਦੇ ਤੋਂ ਭਗਵੰਤ ਸਿੰਘ ਮਾਨ ਨੇ ਇਹ ਇੱਕ ਤੰਜ ਕਸੀ ਸੀ। ਪਰੰਤੂ ਹੁਣ ਜਿਸ ਤਰ੍ਹਾਂ ਲੱਗਦਾ ਵੀ Navjot Singh Sidhu ਦੀ ਜਿਹੜੀ ਪਾਰਟੀ ਦੇ ਲਈ ਪਾਰਟੀ ਨੂੰ ਜਿਹੜੀ ਉਹਦੀ ਅਹਿਮੀਅਤ ਦਾ ਕੁਛ ਸਮਝ ਪਈ ਹੈ ਤੇ ਸ਼ਾਇਦ ਉਹਨਾਂ ਨੇ ਇਹਨਾਂ ਨੂੰ ਕੋਈ ਜ਼ਿੰਮੇਵਾਰੀ ਦੇਣ ਦਾ ਮਨ ਬਣਾਇਆ, ਕਿਉਂਕਿ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ Congress ਪਾਰਟੀ ਨੂੰ ਲੀਡਰਸ਼ਿਪ ਨੂੰ ਇਸ ਤਰ੍ਹਾਂ ਦੀਆਂ ਜ਼ਰੂਰਤ ਵੀ ਹੈ ਤੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਕਿ ਇਕੱਲੇ Congress ਪਾਰਟੀ ਨੇ Punjab ਦੇ ਵਿੱਚ ਇਲੈਕਸ਼ਨ ਲੜਨੀ ਹੈ, ਲੜਨ ਦਾ ਤਹੱਈਆ ਕਰ ਲਿਆ, ਉਸ ਸੰਬੰਧੀ ਵੀ Navjot Singh Sidhu ਨੂੰ ਬਰਾਬਰ ਖਲਿਆਰ ਕੇ ਇਸ ਤਰ੍ਹਾਂ ਉਹਨਾਂ ਨੇ ਬਦਲ ਵਜੋਂ ਵੀ ਲੈ ਆਂਦਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਕੀ ਕਿਸ ਤਰ੍ਹਾਂ ਦਾ ਪ੍ਰਤੀਕਰਮ ਆਉਂਦਾ ਹੈ, ਲੋਕਾਂ ਦੇ ਵਿੱਚ ਕਿਵੇਂ ਆਉਂਦਾ ਹੈ, ਕਿਉਂਕਿ Navjot Singh Sidhu ਦੀ Punjab ਦੀ ਜਿਵੇਂ ਪਾਪੂਲੈਰਿਟੀ ਜਿਸ ਤਰ੍ਹਾਂ ਦੇਖਿਆ ਜਾਂਦਾ, ਜਿਹੜੀ ਕਿ ਛੋਟੀਆਂ ਛੋਟੀਆਂ ਆਪਣੇ ਤੌਰ ਤੇ ਇੱਕ ਮੀਟਿੰਗਾਂ ਕਹਿੰਦੇ ਸੀ, ਉਹ ਭਰਵੀਆਂ ਰੈਲੀਆਂ ਹੋ ਜਾਂਦੀਆਂ ਸੀ, ਜਿਹਦੇ ਤੋਂ Congress ਪਾਰਟੀ ਜਿਹੜੀ ਸਟੇਟ ਇਕਾਈ ਸੀ ਚਿੰਤਤ ਹੋਈ ਸੀ, ਉਹਨਾਂ ਨੇ ਸ਼ਿਕਾਇਤਾਂ ਕੀਤੀਆਂ ਸੀ ਹਾਈ ਕਮਾਂਡ ਨੂੰ। ਤੇ ਇਸ ਕਰਕੇ
ਬਿਲਕੁਲ Navjot Singh Sidhu ਦੀ ਜਿਹੜੀ ਅੱਜ ਸਿਆਸੀ ਲਿਹਾਜ਼ ਦੀ ਅੰਗੜਾਈ, ਕਹਿਣ ਦਾ ਭਾਵ ਕਿ Congress ਦੇ ਇੱਕ ਉੱਚ ਦਰਜੇ ਦੀ ਸ਼ਖਸੀਅਤ Priyanka Gandhi ਨਾਲ ਮਿਲਣੀ ਆਪਣੇ ਆਪ ਦੇ ਵਿੱਚ ਇੱਕ ਸਿਆਸੀ ਲਿਹਾਜ਼ ਤੋਂ ਇੱਕ ਵੱਡੀ ਕਰਵਟ ਹੈ। ਹੁਣ ਦੇਖਦੇ ਹਾਂ ਕਿ Navjot Singh Sidhu ਅਗਲੇ ਸਮੇਂ ਜਿਹੜੀ Punjab ਪ੍ਰਦੇਸ਼ Congress ਹੈ ਉਹਦੇ ਵਿੱਚ ਉਹ ਕਿਸ ਤਰ੍ਹਾਂ ਫਿੱਟ ਬੈਠਦੇ ਹੈ। ਸੋ ਡਾਕਟਰ ਸਾਹਿਬ, ਤੁਸੀਂ ਇਸ ਸਾਰੇ ਸਿਆਸੀ ਲਿਹਾਜ਼ ਦੇ ਪੱਖਾਂ ਨੂੰ ਵੱਖ-ਵੱਖ ਤਰ੍ਹਾਂ ਬਰੀਕੀਆਂ ਨਾਲ ਪੇਸ਼ ਕੀਤਾ। ਚੈਨਲ e-Mission Punjabi ਲਈ ਤੁਸੀਂ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ।
e-Mission Punjabi.